ਮੈਂ ਜੀ ਸੁਨੀਤਾ ਗਰਗ, ਗਰਗ ਟਾਈਫਾਈਡ ਕਲੀਨਿਕ ਤੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਇਹਦੇ ਸਿੰਪਟਮ ਕੀ ਆ ਟਾਈਫਾਈਡ ਦੇ, ਤਾਂ ਟਾਈਫਾਈਡ ਕਿਉਂ ਹੁੰਦਾ ਗਾ। ਅੱਜ ਦੱਸਦੇ ਆਂ ਵੀ ਇਹਦੇ ਵਾਸਤੇ ਪਰਹੇਜ਼ ਤੇ ਉਪਾਅ। ਪਰਹੇਜ਼ ਕੀ ਰੱਖਣਾ ਗਾ? ਜਿਵੇਂ ਵੀ ਟਾਈਫਾਈਡ ਹੁੰਦਾ ਗਾ, ਉਹਦੇ ਵਿੱਚ ਖਾਣ ਪੀਣ ਪ੍ਰਤੀ, ਪਹਿਲੀ ਗੱਲ ਤਾਂ ਖਾਣ ਪੀਣ ਪ੍ਰਤੀ ਹੁੰਦਾ ਗਾ। ਜਿਵੇਂ ਆਪਾਂ ਠੰਡੀ ਚੀਜ਼ ਨਹੀਂ ਖਾਣੀ, ਬਾਜ਼ਾਰ ਵਾਲਾ ਕੋਈ ਜੂਸ ਹੋ ਗਿਆ ਜਾਂ ਤਲੀਆਂ ਹੋਈਆਂ ਚੀਜ਼ਾਂ ਹੋ ਗਈਆਂ ਜਾਂ ਫਾਸਟ ਫੂਡ ਹੋ ਗਿਆ, ਕੋਈ ਹੈਵੀ ਚੀਜ਼ ਨਹੀਂ ਖਾਣੀ। ਬਿਲਕੁਲ ਲਾਈਟ ਡਾਈਟ ਲੈਣੀ ਆ, ਜਿਵੇਂ ਦਲੀਆ ਲੈ ਲਓ, ਮੂੰਗੀ ਮਸਰੀ ਦੀ ਦਾਲ ਲੈ ਲਓ, ਹਲਕੀ ਜਿਹੀ ਰੋਟੀ ਲੈ ਲਓ, ਬਿਲਕੁਲ ਫਰੈਸ਼ ਲੈਣੀ ਆ, ਬੇਹੀ ਚੀਜ਼ ਕੋਈ ਵੀ ਨਹੀਂ ਖਾਣੀ ਹੈਗੀ ਇਹਦੇ ਵਿੱਚ। ਤਾਂ ਸਫਾਈ ਨਾਲ ਚੀਜ਼ ਬਣੀ ਹੋਵੇ ਅਤੇ ਘਰ ਦੀ ਚੀਜ਼ ਹੋਵੇ ਬਣੀ ਹੋਈ। ਤਾਂ ਖਿਚੜੀ ਹੋ ਗਈ, ਖਿਚੜੀ 'ਚ ਚਾਵਲ ਘੱਟ ਲੈਣੇ ਆ, ਮੂੰਗੀ ਦਾਲ ਜ਼ਿਆਦਾ ਪਾਉਣੀ ਹੈਗੀ, ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਆਪਾਂ ਨੇ ਖਾਣੀ ਹੈ। ਪੇਸ਼ੈਂਟ ਕਈ ਆ ਜ਼ਿਆਦਾ ਭੁੱਖ ਵੀ ਲੱਗੇ ਜਾਣ ਲੱਗ ਜਾਂਦੀ ਆ, ਆਪਾਂ ਦਵਾਈ ਲੈਂਦੇ ਹਾਂ ਤਾਂ ਉਹਦੇ ਕਰਕੇ ਨਾ ਜ਼ਿਆਦਾ ਲੈ ਲੈਂਦੇ ਆ। ਥੋੜ੍ਹੀ ਥੋੜ੍ਹੀ ਕਰਕੇ ਖਾਣੀ ਆ, ਕਿਉਂਕਿ ਅੰਤੜੀਆਂ ਵੀਕ ਹੋਈਆਂ ਹੁੰਦੀਆਂ ਨੇ, ਲੀਵਰ ਵੀ ਇਹਦੇ ਨਾਲ ਮਤਲਬ ਕਿ ਪ੍ਰੋਬਲਮ ਹੁੰਦੀ ਹੈ ਲੀਵਰ ਦੇ ਵਿੱਚ ਵੀ। ਤਾਂ ਤਾਂ ਕਰਕੇ ਜਾਂ ਨਾਰੀਅਲ ਦਾ ਪਾਣੀ ਲੈ ਸਕਦੇ ਆ, ਨਾਰੀਅਲ ਦਾ ਪਾਣੀ ਬਹੁਤ ਵਧੀਆ ਹੈਗਾ ਇਹਦੇ ਵਾਸਤੇ। ਦੂਸਰੇ ਨੰਬਰ 'ਤੇ ਆ ਗਿਆ ਵੀ ਜਿਵੇਂ ਵੀਕਨੈਸ ਹੋਣ ਕਰਕੇ ਜ਼ਿਆਦਾ ਕੰਮ ਕਰਨ ਲੱਗ ਜਾਂਦੇ ਨੇ, ਕਹਿਣਗੇ ਕੰਮ ਬਿਨਾਂ ਸਰਦਾ ਨਹੀਂ ਹੈਗਾ, ਪਰ ਜ਼ਿਆਦਾ ਹੋ ਸਕੇ ਰੈਸਟ ਦੀ ਜ਼ਰੂਰਤ ਹੀ ਇਹਦੇ ਵਿੱਚ, ਹਲਕਾ ਫੁਲਕਾ ਸੈਰ ਕਰ ਲਓ, ਤਾਂ ਜ਼ਿਆਦਾ ਕੰਮ ਨਾ ਕਰੋ। ਤਾਂ ਇਹਦੇ ਵਿੱਚ ਹੈਗਾ ਉਪਾਅ। ਉਪਾਅ ਕੀ ਨੇਗੇ? ਜਿਵੇਂ ਇੱਕ ਚਮਚ ਪੁਦੀਨੇ ਦਾ ਰਸ, ਇੱਕ ਚਮਚ ਨਿੰਬੂ ਦਾ ਰਸ, ਉਹਦੇ ਵਿੱਚ ਇੱਕ ਚੁਟਕੀ ਹਿੰਗ ਲੈ ਲਓ, ਉਹ ਗਰਮ ਪਾਣੀ ਦੇ ਵਿੱਚ ਘੋਲ ਕੇ ਸੁਬਾਹ ਸ਼ਾਮ ਪੀਓ। ਦੂਸਰੀ ਹੈ ਮਤਲਬ ਕਿ ਜਿਵੇਂ ਸੌਂਫ ਲੈ ਲਈ ਆ, ਸੌਂਫ ਪੰਜਾਹ ਗ੍ਰਾਮ ਲੈ ਲਓ, ਜੀਰਾ ਤੀਹ ਗ੍ਰਾਮ ਲੈ ਲਓ, ਅਜਵਾਇਣ ਦਸ ਗ੍ਰਾਮ ਲੈ ਲਓ, ਗਲੋ ਲੈ ਲਓ ਵੀਹ ਗ੍ਰਾਮ। ਇਹਨਾਂ ਦਾ ਸਾਰਿਆਂ ਦਾ ਪਾਊਡਰ ਬਣਾ ਕੇ ਰੱਖ ਲਓ। ਸੁਬਾਹ ਸ਼ਾਮ ਅੱਧਾ ਚਮਚਾ ਰੋਟੀ ਤੋਂ ਬਾਅਦ ਕੋਸੇ ਪਾਣੀ ਨਾਲ ਲੈਣਾ। ਬਾਕੀ ਪਾਣੀ ਵੀ ਕੋਸਾ ਹੀ ਪੀਣਾ ਗਾ, ਠੰਡੀ ਚੀਜ਼ ਕੋਈ ਵੀ ਨਹੀਂ ਖਾਣੀ ਹੈਗੀ। ਤਾਂ ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖੋ, ਮਾਲਿਸ਼ ਕਰੋ ਲੱਤਾਂ ਦੀ, ਪੈਰਾਂ ਦੀ, ਤਾਂ ਇਹਨਾਂ ਚੀਜ਼ਾਂ ਦਾ ਤਾਂ ਗੌਰ ਨਾਲ ਦਵਾਈ। ਬਾਕੀ ਜੇ ਫਿਰ ਵੀ ਨਹੀਂ ਫਰਕ ਪੈਂਦਾ ਹੈਗਾ, ਤੁਸੀਂ ਦਵਾਈ ਲੈ ਸਕਦੇ ਹੋ। ਗਰਗ ਟਾਈਫਾਈਡ ਕਲੀਨਿਕ, ਆਪਣਾ ਨੰਬਰ ਦਿੱਤਾ ਹੋਇਆ, ਸਾਰਾ ਐਡਰੈਸ ਦਿੱਤਾ ਹੋਇਆ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ।